ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹਿ, Nanak ਥਿਰ ਹਰ ਭਗਤੀ ਹੈ ਤੇ ਰਾਖੋ ਮਨ ਮਾਹੇ।
ਆਪਣਾ ਬਣਾ ਕੇ ਦੇਖ ਲਿਆ ਸੀ ਸੰਸਾਰ ਦੇ ਵਿੱਚ, ਪਰ ਕੋ ਕਾਹੂ ਕੋ ਨਾਹਿ ਹੈ, ਕੋਈ ਕਿਸੇ ਦਾ ਨਹੀਂ ਹੈ, ਨਹੀਂ ਹੈ ਕੋਈ ਕਿਸੇ ਦਾ। Nanak ਕਹਿੰਦਾ ਭਗਤੀ ਜਿਹੜੀ ਹਰ ਦੀ ਭਗਤੀ ਹੈ, ਇਹੀ ਥਿਰ ਹੈ, ਬਾਕੀ ਤਾਂ ਆਉਣ ਜਾਣਾ ਸੰਸਾਰ ਹੈ। ਆਪਣੇ ਆਪਣੇ ਸਾਹ ਲਿਆਏ ਨੇ, ਆਪਣੇ ਆਪਣੇ ਕਰਕੇ ਚਲੇ ਜਾਣਾ, ਅੱਡ ਅੱਡ ਨੇ, ਆਤਮਾ ਅੱਡ ਅੱਡ ਹੈ, ਸਭ ਦੀ ਸਰੀਰ ਅੱਡ ਅੱਡ ਨੇ। ਉਹ ਕਾਹੂ ਕੋ ਨਾਹਿ ਹੈ, ਕੋਈ ਨਹੀਂ ਕਿਸੇ ਦਾ ਇੱਥੇ, ਸਾਰੇ ਹੀ ਪਰਮੇਸ਼ਰ ਦੇ ਨੇ, ਹੋਰ ਕੋਈ ਵੀ ਇੱਥੇ ਕਿਸੇ ਦਾ ਕੁਝ ਨਹੀਂ ਹੈ। ਉਹ ਫਿਰ ਜੇ ਹੈ ਪਰਮੇਸ਼ਰ ਦੇ ਸਭ ਕੁਝ, ਤੇ ਆਪਣਾ ਕੋਈ ਕਿਸੇ ਦਾ ਕਿਵੇਂ ਹੋ ਸਕਦਾ? ਵਿੱਚ ਮਾਲਕੀ ਨਹੀਂ ਦੂਜੇ ਦੀ ਹੋ ਸਕਦੀ, ਮਾਲਕੀ ਉਹਦੀ ਹੋਈ ਹੈ।
Nanak ਥਿਰ ਹਰੀ ਭਗਤੀ ਹੈ।
ਇਹ ਹਰੀ ਦੀ ਭਗਤੀ ਜਿਹੜੀ ਆਪਣੇ ਮੂਲ ਦੀ ਭਗਤੀ ਹੈ, ਨਿਜ ਭਗਤੀ, ਉਹੀ ਥਿਰ ਹੈ। ਜਿਹੜੀ ਭਗਤੀ ਕਰੂਗਾ ਉਹੀ ਬਚੂਗੀ, ਹੋਰ ਕੁਝ ਨਹੀਂ ਬਚਣਾ ਕੋਲ। ਉਹ ਨਾਲ ਉਹ ਸਾਥ ਦਊਗੀ, ਸਾਥ ਨਹੀਂ ਕਿਸੇ ਨੇ ਵੀ ਦੇਣਾ ਹੋਰ। ਇਹ ਰੱਖੋ ਮਨ ਮਾਏ, ਮਨ ਦੇ ਵਿੱਚ ਦ੍ਰਿੜ ਕਰਕੇ ਰੱਖੋ ਗੱਲ। ਇਹ ਗੱਲ ਪੱਕੀ ਮੰਨ ਲਓ ਕਿ ਜਿਹੜੀ ਭਗਤੀ ਹੈ, ਨਿਜ ਭਗਤੀ ਹੈ, Gurmat ਗ੍ਰਹਿਣ ਕਰਨ ਵਾਲੀ ਭਗਤੀ ਹੈ, ਇਹੀ ਹਰ ਭਗਤੀ, ਇਹੀ ਥੇਰਾ, ਇਹ ਕੋਲ ਰਹੂਗੀ, ਇਹ ਨਹੀਂ ਕਿਤੇ ਜਾਂਦੀ, ਬਾਕੀ ਰਹਿਣਾ ਕੁਝ ਨਹੀਂ, ਬਾਕੀ ਆਪਣਾ ਕੁਝ ਨਹੀਂ ਇੱਥੇ।
ਇਹ Kabir ਸਾਹਿਬ ਇੱਕ ਵਾਰ ਕਹਿੰਦੇ ਨਹੀਂ ਹੈ, Kabir ਹਮਰਾ ਕੋ ਨਹੀਂ ਹਮ ਕਿਸੂ ਕੇ ਨਾਹਿ।
ਹਾਂ ਹਾਂ ਹਾਂ, ਉਹ ਵੀ ਕਹਿੰਦੇ
ਕੀ ਹੈ ਜਿਹਨੇ ਜਗਤ ਉਪਾਇਆ ਤਿਸੀ ਮਾਹਿ ਸਮਾਏ, ਇਸ ਤਰ੍ਹਾਂ ਹੈ ਨਾ ਜੀ।
ਹਾਂ,
ਅੱਛਾ ਜੀ, ਇੱਥੇ ਤਾਂ ਮੈਂ ਠੀਕ ਲੱਗੂਗਾ ਨਾ, ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹਿ।
ਜਗਤ ਮੈਂ ਲੱਗੂਗਾ, ਮੈਂ ਨਹੀਂ ਲੱਗਣਾ। ਤੇ ਆ ਗਿਆ ਲਫ਼ਜ਼, ਮੈਂ ਨਹੀਂ ਆਉਣਾ। ਫਿਰ ਮੈਂ ਆਪਣਾ ਬਣਾ ਕੇ ਜਗਤ ਵਿੱਚ ਦੇਖ ਲਿਆ, ਨਿਜ ਨਾ ਆਪਣਾ ਬਣਾ ਕੇ ਦੇਖ ਲਿਆ ਜਗਤ ਵਿੱਚ, ਕੋ ਕਾਹੂ ਕੋ ਨਾਹਿ ਹੈ, ਕੋਈ ਕਿਸੇ ਦਾ ਹੈ ਨਹੀਂ ਵੈਸੇ।
ਠੀਕ ਹੈ, Nanak ਥਿਰ ਹਰੀ ਭਗਤੀ ਹੈ ਤੇ ਰਾਖੋ ਮਨ ਮਾਹਿ। ਹਰੀ ਨੂੰ ਆਪਣੇ ਮਨ 'ਚ ਰੱਖੋ ਵਸਾ ਕੇ। ਹਾਂਜੀ,
ਹਾਂ ਬਸ,
ਉਹੀ ਤੁਹਾਡਾ ਮੂਲ ਹੈ, ਉਹਨਾਂ ਹੀ ਤੁਹਾਡੇ ਨਾਲ ਜਾਣਾ ਹੈ। ਹਰ ਬਿਨ ਕੌਣ ਸਹਾਈ ਮਨ ਕਾ।
ਹਰ ਹਮੇਸ਼ਾ ਹੀ ਨਾਲ ਰਿਹਾ, ਹਮੇਸ਼ਾ ਹੀ ਰਹੂਗਾ।
ਹਾਂਜੀ, ਗੁਰੂ ਮੇਰੇ ਸੰਗ ਸਦਾ ਹੈ ਨਾਲੇ।
ਹਾਂਜੀ।
ਠੀਕ ਹੈ ਜੀ, ਇੱਥੇ 48 ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।